ਪੰਚਾਇਤੀ ਜ਼ਮੀਨ ਨੂੰ ਲੈ ਕੇ police ਤੇ ਪਿੰਡ ਵਾਸੀ ਆਹਮੋ ਸਾਹਮਣੇ ਹੋਏ ਨੇ। ਤਾਂ ਪੰਚਾਇਤੀ ਜ਼ਮੀਨ ਜਿਸ ਨੂੰ ਲੈ ਕੇ police ਤੇ ਪਿੰਡ ਵਾਸੀਆਂ ਦੇ ਵਿੱਚ ਤਕਰਾਰਬਾਜ਼ੀ ਵੇਖਣ ਨੂੰ ਮਿਲੀ ਹੈ। Banur ਦੇ ਪਿੰਡ Jangpura ਦੇ ਵਿੱਚ ਕਬਜ਼ਾ ਲੈਣ police ਦੀ ਟੀਮ ਪਹੁੰਚੀ ਸੀ। ਪੰਚਾਇਤੀ ਅਫਸਰਾਂ ਦੇ ਨਾਲ ਜੋ ਕਿ police ਵੀ ਮੌਜੂਦ ਸੀ। ਅਫਸਰਾਂ ਤੇ police ਦੇ ਨਾਲ ਪਿੰਡ ਵਾਸੀਆਂ ਦੀ ਬਹਿਸ ਹੋ ਗਈ ਹੈ। Banur ਦਾ ਪਿੰਡ Jangpura ਜਿੱਥੇ ਕਿ ਕਬਜ਼ਾ ਲੈਣ ਦੇ ਲਈ police ਦੀ ਟੀਮ ਪਹੁੰਚੀ। ਦੱਸ ਦਈਏ ਕਿ ਪੰਚਾਇਤ ਅਫਸਰਾਂ ਦੇ ਨਾਲ police ਦੀ ਟੀਮ ਵੀ ਮੌਜੂਦ ਸੀ। ਤਾਂ ਇੱਥੇ ਪਿੰਡ ਵਾਸੀਆਂ ਦੀ ਬਹਿਸਬਾਜ਼ੀ ਹੋਈ ਹੈ, police ਦੀ ਟੀਮ ਨਾਲ ਬਹਿਸਬਾਜ਼ੀ ਹੋਈ ਹੈ। ਅਫਸਰਾਂ ਤੇ police ਦੇ ਨਾਲ ਪਿੰਡ ਵਾਸੀ ਜੋ ਕਿ ਬਹਿਸ ਦੇ ਨਜ਼ਰ ਆਏ। ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਨੇ ਪੰਜਾਬ ਸਰਕਾਰ ਦੇ ਖਿਲਾਫ ਜੰਮ ਕੇ ਭੜਾਸ ਕੱਢੀ ਹੈ, ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ ਹੈ। ਕਿਸਾਨ ਜਥੇਬੰਦੀਆਂ ਨੇ ਜੋ ਕਿ ਇੱਥੇ ਪੰਜਾਬ ਸਰਕਾਰ ਦੇ ਖਿਲਾਫ ਹੱਲਾ ਬੋਲਿਆ। ਕਬਜ਼ਾ ਲੈਣ ਦੇ ਲਈ ਗਈ police ਤੇ ਅਫਸਰ ਖਾਲੀ ਹੱਥ ਪਰਤ ਆਏ ਨੇ, ਕਿਉਂਕਿ ਲੋਕਾਂ ਦੇ ਵੱਲੋਂ ਵਿਰੋਧ ਕੀਤਾ ਗਿਆ। ਪੰਚਾਇਤੀ ਜ਼ਮੀਨ ਨੂੰ ਲੈ ਕੇ police ਤੇ ਪਿੰਡ ਵਾਸੀ ਆਹਮੋ ਸਾਹਮਣੇ ਹੋਏ ਨੇ। Banur ਦਾ ਇਹ ਪਿੰਡ ਹੈ Jangpura, ਜਿੱਥੇ ਕਿ ਕਬਜ਼ਾ ਲੈਣ ਪਹੁੰਚੀ police ਦੀ ਟੀਮ ਨੂੰ ਬੇਰੰਗ ਪਰਤਣਾ ਪਿਆ।
562 ਨੰਬਰ ਖਾਲੀ ਹੋਵਾਈ, ਅਸੀਂ ਛੱਡਣ ਨੂੰ ਤਿਆਰ ਹੈ। ਕੱਲੇ ਸਾਡੇ ਨਾਲ ਧੱਕਾ ਨਾ ਹੋਵੇ।
ਸਰਕਾਰ ਦਾ ਪਾਵਾ ਨਾ ਜਿੱਥੇ ਜੀ ਕਰੇ ਰਾਜਪੁਰੇ ਰਹਿਣਾ, ਜਦ ਮਰਜ਼ੀ ਤੂੰ ਹੱਥ।
ਭਾਈ ਨਾ ਤੂੰ ਪੰਚ ਨਾ ਸਰਪੰਚ ਤੂੰ। 562 ਨੰਬਰ ਖਾਲੀ ਹੋਵਾਈ, ਅਸੀਂ ਛੱਡਣ ਨੂੰ ਤਿਆਰ ਹੈ। ਬਿਲਕੁਲ। ਕੱਲੇ ਸਾਡੇ ਨਾਲ ਧੱਕਾ ਨਾ ਹੋਵੇ।
ਸਰਕਾਰ ਦਾ ਪਾਵਾ ਨਾ ਜਿੱਥੇ ਜੀ ਕਰੇ ਰਾਜਪੁਰੇ ਰਹਿਣਾ, ਜਦ ਮਰਜ਼ੀ ਤੂੰ ਹੱਥ।
ਭਾਈ ਨਾ ਤੂੰ ਪੰਚ ਨਾ ਸਰਪੰਚ ਤੂੰ। ਸਾਡੇ ਨਾਲ ਮੌਕੇ ਦਾ ਸਰਪੰਚ ਹੀ ਬਿਲਕੁਲ ਧੱਕਾ ਕਰ ਰਿਹਾ। ਇਹ ਸਾਡੇ ਕੋਲ ਡਾਕੂਮੈਂਟ ਹੈ ਤੇ ਇਹ ਜਦੋਂ ਦੀ ਦਾ ਜਿਵੇਂ ਕਹਿੰਦੇ ਦੇਸ਼ ਆਜ਼ਾਦ ਹੋਇਆ ਉਦੋਂ ਦੀ ਸਾਡੇ ਕਬਜ਼ੇ 'ਚ ਹੈ। ਗਰਦੌਰੀਆਂ ਸਾਡੇ ਨਾਲ ਹੈ, ਜਮ੍ਹਾਂਬੰਦੀ ਸਾਡੇ ਨਾਲ ਹੈ। 85 'ਚ ਸਾਡਾ ਇੱਕ ਪੱਖ 'ਚ ਫੈਸਲਾ ਹੋਇਆ, ਉਹ ਸਾਡੇ ਕੋਲ ਹੈਗਾ ਇਹ ਮੌਜੂਦ, ਬਿਲਕੁਲ ਤੁਸੀਂ ਦੇਖ ਸਕਦੇ ਆ। ਤੇ ਉਸ ਤੋਂ ਬਾਅਦ ਹੁਣ ਆ ਕੇ ਮਤਲਬ ਅਸੀਂ 13 ਦੇ ਵਿੱਚ ਸਾਡਾ 2013 ਦੇ ਵਿੱਚ ਸਾਡਾ ਜਿਹੜਾ ਭਾਈਆਂ ਦਾ ਰਜੀਬੰਦੀ ਦੇ ਨਾਲ ਇੱਕ ਸਮਝੌਤਾ ਹੋਇਆ ਵਾ ਹੈ, ਉਹਦੇ ਤੇ ਬਕਾਇਦਾ ਮੌਕੇ ਦੇ ਸਰਪੰਚ ਦੇ ਤੇ ਲੰਬੜਦਾਰ ਦੇ ਵੀ ਸਾਈਨ ਹੈ ਉਹਦੇ ਤੇ।
ਕਿੰਨੇ ਏਕੜ ਜ਼ਮੀਨ ਹੈ ਸਰ?
ਇਹ 10 ਵਿਸਵੇ ਜ਼ਮੀਨ ਹੈ ਜੀ, ਜਿਹਦੇ ਤੇ ਉਹ ਦਾਅਵਾ ਕਰ ਰਹੇ ਹੈ। ਬਿਲਕੁਲ ਨਹੀਂ ਜਿੱਤੀ ਹੋਈ ਜੀ। ਅਸੀਂ ਪੰਚਾਇਤ ਕਮਿਸ਼ਨਰ ਕੋਲ ਕੇਸ ਜਿੱਤੇ ਹੋਏ ਹਾਂ ਤੇ ਉਸ ਤੋਂ ਬਾਅਦ ਜੇ ਕੋਈ ਪੰਚਾਇਤ ਕੇਸ ਜਿੱਤੀ ਹੋਈ ਹੈ ਸਾਨੂੰ ਦਿਖਾਵੇ ਆ ਕੇ।
ਇਹ ਪੰਚਾਇਤੀ ਜ਼ਮੀਨ ਹੈ ਔਰ ਇਹਨਾਂ ਦੀ ਗਰਦੌਰੀ ਕਿਸੇ ਬਜ਼ੁਰਗਾਂ ਦੇ ਨਾਮ ਚੱਲਦੀ ਆ ਰਹੀ ਹੈ। ਇਹ ਗਰਦੌਰੀ ਨੂੰ ਹੀ ਆਪਣਾ ਮਾਲਕ ਸਮਝਣ ਲੱਗ ਗਏ। ਗਰਦੌਰੀ ਦਰੁਸਤ ਕਰਕੇ ਪੰਚਾਇਤ ਦੇ ਨਾਮ ਕਰਨ ਵਾਸਤੇ ਅਸੀਂ ਕੇਸ ਪਾਇਆ ਹੋਇਆ।
ਕੇਸ ਦੇ ਦੌਰਾਨ ਹੀ, ਅਜੇ ਕੇਸ ਪੈਂਡਿੰਗ ਹੈ, ਚੱਲਦੇ ਕੇਸ 'ਚ ਇਹਨਾਂ ਨੇ ਕੀ ਕੀਤਾ, 5 ਨਵੰਬਰ ਨੂੰ ਰਾਤ ਨੂੰ 12 ਵਜੇ ਇਹਨਾਂ ਨੇ ਗੋਹਾ ਸੁੱਟਦਾ ਇੱਥੇ ਟਰਾਲੀਆਂ ਖੜੀ ਕਰਤੀਆਂ। ਜਦੋਂ ਇਹਨਾਂ ਨੇ ਅਗਲੇ ਦਿਨ ਅਸੀਂ ਪੁੱਛਿਆ ਤਾਂ ਇਹ ਮੌਜੂਦਾ ਪੰਚ ਹੈ ਜੀ ਗੁਰਪਿਆਰ ਸਿੰਘ, ਜਿਹੜਾ ਮਤਲਬ ਪੰਚਾਇਤ ਦੇ ਪੰਚ ਦੇ ਅਹੁਦੇ ਦਾ ਦੁਰਉਪਯੋਗ ਕਰ ਰਿਹਾ ਹੈ, ਜਦ ਕਿ ਪੰਚਾਇਤ ਦਾ ਕੰਮ ਹੁੰਦਾ ਹੈ ਸਰਕਾਰੀ ਜਗ੍ਹਾ ਬਚਾਣੀ। ਇਹ ਖੁਦ ਕਬਜ਼ਾ ਕਰਨ ਲੱਗੇ ਹੋਏ ਆ, 2 ਕਰੋੜ ਦੀ ਜਗ੍ਹਾ ਹੈ ਜੀ ਇਹ।
ਜੰਗਪੁਰੇ ਪਿੰਡ ਮੁਤੱਲਕ ਸਾਡੇ ਕੋਲ ਇੱਕ ਦਰਖਾਸਤ ਬੀਡੀਪੀਓ ਦਫ਼ਤਰੋਂ ਤੇ ਪੰਚਾਇਤ ਵੱਲੋਂ ਮੌਸੂਲ ਹੋਈ ਸੀ ਵੀ ਕੁਝ ਪਰਿਵਾਰਾਂ ਨੇ ਤੇ ਸ਼ਾਮਲਾਟ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ, ਜਿਸ ਨੂੰ ਖਾਲੀ ਕਰਾਉਣ ਦੀ ਅੱਜ ਪ੍ਰਕਿਰਿਆ ਤਹਿਤ ਪੰਚਾਇਤ ਅਫਸਰ ਸਾਹਿਬ ਨਾਲ ਅਸੀਂ ਆਏ ਹਾਂ। ਸਾਡੇ ਵੱਲੋਂ ਫੋਰਸ ਦਿੱਤੀ ਗਈ ਹੈ for protection and law and order duty। ਅਸੀਂ ਇੱਥੇ ਤੈਨਾਤ ਆ। ਫਿਲਹਾਲ ਉਹਨਾਂ ਦੀ ਗੱਲ ਚੱਲ ਰਹੀ ਹੈ, ਜੋ ਹੋਊਗਾ ਤੁਹਾਨੂੰ ਆਪ ਨੂੰ ਵੀ ਪਤਾ ਹੀ ਲੱਗ ਹੀ ਜਾਊਗਾ ਜੋ ਡਿਸੀਜਨ ਲੈਣਗੇ। ਸਾਡੇ ਵੱਲੋਂ police for law and order and protection ਇੱਥੇ ਮੌਜੂਦ ਹੈ। ਪੰਚਾਇਤ ਸੈਕਟਰੀ ਸਾਹਿਬ ਦੂਜੀ ਪਾਰਟੀ ਸਰਪੰਚ ਸਾਹਿਬ ਨਾਲ ਗੱਲ ਕਰ ਰਹੇ ਆ। ਜੋ ਇਹਨਾਂ ਦਾ ਡਿਸੀਜਨ ਹੋਊਗਾ, ਉਸ ਮੁਤਾਬਕ ਅਸੀਂ ਕਾਰਵਾਈ ਕਰਾਂਗੇ।